ਹਾਕਮ ਸਿੰਘ ਹੈ ਜੀ।
ਜੀ, ਇਹ ਤੁਹਾਡੇ ਬੇਟੇ ਨੇ ਲੈਫਟੀਨੈਂਟ 'ਚ ਭਰਤੀ ਹੋ ਗਿਆ ਪਹਿਲਾਂ ਏਅਰ ਫੋਰਸ ਦੇ ਵਿੱਚ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਜੀ, ਅਸੀਂ ਤਾਂ ਉਸ ਅਕਾਲ ਪੁਰਖ ਦਾ ਸ਼ੁਕਰ ਕਰਦੇ ਹਾਂ, ਉਸ ਕੁਦਰਤ ਦਾ, ਕੁਦਰਤ ਵਿੱਚ ਹੀ ਤੁਸੀਂ ਆਈ ਸਾਰੇ ਸੰਗਤ, ਉਹਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਦਾ, ਉਹ ਅਕਾਲ ਪੁਰਖ ਦਾ। ਬਸ ਇੰਨਾ।
ਬੇਟੇ ਦੀ ਪਰਵਰਿਸ਼ ਕਿਵੇਂ ਕੀਤੀ ਤੁਸੀਂ? ਕਿਸ ਤਰ੍ਹਾਂ ਸੋਚ ਸੀਗੀ ਤੁਹਾਡੀ? ਸੋਚ ਸੀ ਵੱਡਾ ਅਫਸਰ ਬਣਨਾ ਕਿਤੇ?
ਬਸ ਜੀ, ਇਹ ਕੁਦਰਤ ਹੈ ਜਿਹੜੀ, ਇਹ ਆਪ ਹੀ ਕਰ ਦਿੰਦੀ। ਅਸੀਂ ਸਹੀ ਮਿਹਨਤ ਕਰੀ ਗਏ ਅਤੇ ਨਾਲ ਬੱਚੇ ਕਰੀ ਗਏ ਅਤੇ
ਕਿਸ ਤਰ੍ਹਾਂ ਦੀ ਮਿਹਨਤ ਕਰਦੇ ਰਹੇ?
ਇਹ ਝੋਨਾ ਲਾਉਂਦੇ ਰਹੇ ਜੀ, ਭੱਠੇ 'ਤੇ ਵੀ ਕਰਿਆ ਅਤੇ ਬੱਚੇ ਪਹਿਲਾਂ ਤੋਂ ਹੁਸ਼ਿਆਰ ਸੀ, ਯਾਨੀ ਕਿ ਪੜ੍ਹਨ 'ਚ ਉਹ ਹੌਸਲਾ ਵੱਧਦਾ ਰਹਿੰਦਾ ਸੀ ਵੀ ਚੱਲ ਸਾਡੇ ਬੱਚੇ ਘੱਟੋ ਘੱਟ ਵੀ ਅਸੀਂ ਤਾਂ ਜਿਹੋ ਜਿਹੇ ਹੈਗੇ ਆ ਅਤੇ ਬੱਚੇ ਪੜ੍ਹ ਤਾਂ ਰਹੇ ਹੈ। ਅਤੇ ਉਹ ਵਾਹਿਗੁਰੂ ਨੇ ਅੱਜ ਉਹਨਾਂ ਦੀ ਮਿਹਨਤ ਨੂੰ ਰੰਗ ਭਾਗ ਲਾ ਤੇ ਅਤੇ ਸਾਨੂੰ ਬਹੁਤ ਗਰਵ ਹੈ ਇਹ ਗੱਲ ਦਾ ਵੀ ਸਾਡੇ ਬੱਚੇ ਕਿਸੇ ਸਿਰੇ ਸਟੈਂਡ 'ਤੇ ਪਹੁੰਚੇ ਹੈ।
ਪਿੰਡ ਦੇ ਵਿੱਚ ਕੋਈ ਇਹੋ ਜਿਹਾ ਬੱਚਾ ਪਹਿਲਾਂ ਸੀ?
ਪਿੰਡ 'ਚ ਇਹੋ ਜਿਹਾ ਬੱਚਾ ਪਹਿਲੋਂ ਇਸ ਰੁਤਬੇ 'ਤੇ ਨਹੀਂ ਪਹੁੰਚਿਆ ਜੀ, ਅਤੇ ਜੇ ਪਹੁੰਚਿਆ ਤਾਂ ਇੱਦੋਂ ਬਹੁਤ ਪੁਰਾਣੀ ਗੱਲ ਹੈ, ਜਿਵੇਂ ਸੂਬੇਦਾਰ ਅਤੇ ਹਰਨੇਕ ਸਿੰਘ, ਉਹ ਇਸ ਰੁਤਬੇ 'ਤੇ ਸੀਗਾ ਜੀ।
ਮੇਰਾ ਨਾਮ ਸਿਮਰਨ ਕੌਰ ਹੈ ਜੀ।
ਖੁਸ਼ੀ ਮਹਿਸੂਸ ਕਰ ਰਹੇ ਹੋ ਭਰਾ ਦੀ ਕਾਮਯਾਬੀ ਤੇ?
ਹਾਂਜੀ, ਮੈਨੂੰ ਆਪਦੇ ਭਰਾ ਦੀ ਕਾਮਯਾਬੀ 'ਤੇ ਬਹੁਤ ਜ਼ਿਆਦਾ ਖੁਸ਼ੀ ਆ ਕਿ ਉਹ ਐਡਾ ਵੱਡਾ ਅਫਸਰ ਬਣ ਗਿਆ। ਸਾਡੇ ਪਿੰਡ ਵਿੱਚ ਕੋਈ ਵੀ ਹਜੇ ਤੱਕ ਇਹੋ ਜਿਹਾ ਨਹੀਂ ਹੈਗਾ ਜਿਹੜਾ ਇੰਨੀ ਜਿਹੜੀ ਉਹਨੇ ਤਰੱਕੀ ਕੀਤੀ ਹੋਵੇ।
ਤੇ ਕਿਸ ਤਰ੍ਹਾਂ ਭੈਣ ਭਰਾਵਾਂ ਦੇ ਵਿੱਚ ਕਿਸ ਤਰ੍ਹਾਂ ਸੀਗਾ ਵੀ ਕੀ ਅਫਸਰ ਬਣਨਾ, ਤੁਸੀਂ ਕੀ ਬਣਨਾ ਚਾਹੁੰਦੇ ਸੀ, ਉਹ ਕੀ ਬਣਨਾ ਚਾਹੁੰਦਾ ਸੀ?
ਸਰ, ਸਾਡਾ ਜਿਹੜਾ ਹੈਗਾ ਇਹ ਜ਼ਿਆਦਾ ਟਾਈਮ ਜਿਹੜਾ ਹੈਗਾ ਇਹ ਕੰਮ ਧੰਦੇ ਵਿੱਚ ਹੀ ਨਿਕਲਿਆ ਏ। ਮੰਮੀ ਨਾਲ ਜਾ ਵੜੀਦਾ ਸੀਗਾ ਖੇਤ ਵਿੱਚ, ਝੋਨਾ ਜਦੋਂ ਝੋਨੇ ਤੋਂ ਬਾਅਦ ਮੁੰਜਰਾ ਚੁਗਣ ਜਾ ਵੜੀਦਾ ਸੀਗਾ ਅਤੇ ਐਂਈ ਜਿਹੜਾ ਹੈਗਾ ਏ ਆਪਦਾ ਟਾਈਮ ਕੱਢਦੇ ਸੀਗੇ ਅਤੇ ਬਹੁਤ ਜਿਹੜਾ ਸਾਡਾ ਘੱਟ ਸਮਾਂ ਜਿਹੜਾ ਇੱਕ ਦੂਜੇ ਨਾਲ ਗੱਲਾਂ ਬਾਤਾਂ ਵਿੱਚ ਬਤੀਤ ਹੋਇਆ ਏ।
ਤੁਸੀਂ ਵੀ ਝੋਨਾ ਲਾਉਣ ਜਾਂਦੇ ਸੀ?
ਹਾਂਜੀ, ਮੈਂ ਵੀ ਉਹਦੇ ਨਾਲ ਜਾਂਦੀ ਹੁੰਦੀ ਸੀਗੀ।
ਪੜ੍ਹਾਈ ਫਿਰ ਸਰਕਾਰੀ ਸਕੂਲ?
ਹਾਂਜੀ, ਸਾਡੀ ਦੋਨਾਂ ਦੀ ਜਿਹੜੀ ਹੈਗੀ ਆ ਪੜ੍ਹਾਈ ਉਹ ਸਰਕਾਰੀ ਸਕੂਲ ਵਿੱਚ ਹੀ ਸੀਗੀ।
ਜਦੋਂ ਆਪ ਇਹਦੀ ਤੁਸੀਂ ਗੱਲਾਂ ਬਾਤਾਂ ਜੋ ਪੜ੍ਹਦੇ ਸੀ ਕਰਦੇ ਸੀਗੇ, ਉਦੋਂ ਮਨ ਦੇ ਵਿੱਚ ਕੀ ਸੋਚਦੇ ਸੀ ਤੁਸੀਂ ਵੀ ਕੀ ਬਣਨਾ ਹੋਣਾ?
ਕੀ ਬਣਨਾ ਉਹਨੇ, ਕੀ ਬਣਨਾ, ਤੁਸੀਂ ਕੀ ਬਣਨਾ?
ਸਰ, ਅਸੀਂ ਇਹੋ ਜਿਹਾ ਕੁਛ ਵੀ ਨਹੀਂ ਸੋਚਦੇ ਸੀ। ਮੈਂ ਤਾਂ ਜਮਾਂ ਹੀ ਨਹੀਂ ਸੋਚਿਆ ਸੀਗਾ ਕਦੇ, ਕਿਉਂਕਿ ਐਵੇਂ ਆ ਕਿ ਘਰ ਦੇ ਹਾਲਾਤ ਹੀ ਇੰਨੇ ਜਿਹੜੇ ਮਾੜੇ ਸੀਗੇ ਵੀ ਭੱਠੇ 'ਤੇ ਵੀ ਰਹੇ ਹਾਂ ਅਤੇ ਤਾਂ ਕਰਕੇ ਫਿਰ ਜਿਹੜਾ ਹੈਗਾ ਏ ਸਾਨੂੰ ਐਂ ਸੀ ਵੀ ਜੋਬ ਲੈ ਲਈਏ, ਜਿਹੜੀ ਮਰਜ਼ੀ ਮਿਲ ਜਾਵੇ, ਇੱਕ ਵਾਰੀ ਜਿਹੜਾ ਹੈਗਾ ਇਹ ਮਾਂ ਪਿਓ ਸੌਖੇ ਹੋ ਜਾਣ।
ਪਿੰਡ ਦੇ ਵਿੱਚ ਕੋਈ ਹੋਰ ਇਸ ਲੈਵਲ ਤੱਕ ਪਹੁੰਚਿਆ ਜੀ?
ਨਹੀਂ ਜੀ, ਹਾਲੇ ਤੱਕ ਤਾਂ ਕੋਈ ਨਹੀਂ, ਪਰ ਜਿਹੜੇ ਹੈਗੇ ਆ ਹੁਣ ਜਿਹੜੇ ਬੱਚੇ ਜਿਹੜੇ ਮੈਰੀਟੋਰੀਅਸ ਜਾ ਰਹੇ ਆ, ਉਹਨਾਂ ਨੂੰ ਜਿਹੜਾ ਹੈਗਾ ਇਹੀ ਆ ਵੀ ਤੁਸੀਂ ਵੀ ਜਿਹੜਾ ਹੈਗਾ ਏ ਇਹਨਾਂ ਪੇਪਰਾਂ ਬਾਰੇ ਹੁਣ ਜਾਣਕਾਰੀ ਲੈ ਸਕਦੇ ਹੋ ਬ੍ਰਦਰ ਤੋਂ ਆ ਕੇ ਅਤੇ ਜਿਹੜਾ ਆਪਦੀ ਤਿਆਰੀ ਕਰ ਸਕਦੇ ਆ ਅਤੇ ਇੱਥੋਂ ਤੀਕਰ ਪਹੁੰਚ ਸਕਦੇ ਆ।
ਤੁਹਾਡੀ ਕਿਹੜੀ ਪੜ੍ਹਾਈ ਚੱਲ ਰਹੀ ਹੈ ਔਰ ਤੁਹਾਡੀ ਕੀ ਸੋਚ ਹੈ ਹੁਣ?
ਸਰ, ਮੈਂ BEd ਕਰ ਰਹੀ ਹਾਂ ਅਤੇ ਮੈਨੂੰ ਜਿਹੜਾ ਹੈਗਾ ਇਹ ਟੀਚਰ ਬਣਨ ਦਾ ਹੀ ਆ ਵੀ ਮੈਂ ਟੀਚਰ ਬਣ ਜਾਵਾਂ।
ਤੇ ਦੱਸਿਆ ਜਾ ਰਿਹਾ ਵੀ ਪੰਜਾਬ 'ਚ ਦੋ ਹੀ ਬੱਚੇ ਸੀਗੇ ਸਿਲੈਕਟ ਹੋਏ ਸੀ।
ਹਾਂਜੀ, ਉਹਨੇ ਦੱਸਿਆ ਏ ਵੀ ਸਾਡੇ ਵਿੱਚ ਜਿਹੜੇ ਦੋ ਹੀ ਬੱਚੇ ਸੀਗੇ ਜਿਹੜੇ ਪੰਜਾਬ ਦੇ ਸੀਗੇ, ਇੱਕ ਹੁਸ਼ਿਆਰਪੁਰ ਜ਼ਿਲ੍ਹੇ ਦਾ ਅਤੇ ਇੱਕ ਮੇਰਾ ਬ੍ਰਦਰ ਫਰੀਦਕੋਟ ਜ਼ਿਲ੍ਹੇ ਦਾ ਏ।
ਹੁਣ ਬ੍ਰਦਰ ਨੂੰ ਕਦੋਂ ਮਿਲਣ ਜਾਣਾ ਫਿਰ?
ਬ੍ਰਦਰ ਵੈਸੇ ਤਾਂ ਛੁੱਟੀ ਦਾ ਹੀ ਕਰ ਰਿਹਾ ਏ ਵੀ ਮੈਂ ਆ ਜਾਊਂਗਾ ਘਰੇ, ਤੇ ਪਰ ਹਾਲਾਤ ਹੀ ਇਹੋ ਜਿਹੇ ਆ ਵੀ ਛੁੱਟੀ ਜਿਹੜੀ ਨਹੀਂ ਮਿਲ ਰਹੀ ਆ, ਤੇ ਪਰ ਜਦੋਂ ਵੀ ਆਇਆ, ਜੇ ਨਾ ਵੀ ਆਇਆ ਗਿਆ ਤਾਂ ਫਿਰ ਅਸੀਂ ਉਹਨੂੰ ਕਿਹਾ ਵੀ ਅਸੀਂ ਤੈਨੂੰ ਉੱਥੇ ਹੀ ਆ ਕੇ ਮਿਲ ਲਾਂਗੇ ਜਿੱਥੇ ਵੀ ਤੂੰ ਹੈਗਾ।
ਤੁਸੀਂ ਕਿਸ ਤਰ੍ਹਾਂ ਸਵਾਗਤ ਕਰੋਗੇ ਜੇ ਘਰੇ ਆ ਜਾਂਦਾ ਤਾਂ?
ਸਰ, ਜੇ ਉਹ ਘਰੇ ਆਇਆ ਮੈਂ ਤਾਂ ਸਭ ਤੋਂ ਪਹਿਲਾਂ ਸਲੂਟ ਹੀ ਮਾਰੂੰਗੀ ਤੇ ਬਹੁਤ ਜਿਹੜੀ ਹੈਗੀ ਆ ਖੁਸ਼ੀ ਆ ਕਿ ਉਹ ਐਡਾ ਵੱਡਾ ਅਫਸਰ ਬਣ ਗਿਆ। ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਵੀ ਆਪਦੀ ਖੁਸ਼ੀ ਜਿਹੜੀ ਪ੍ਰਗਟ ਹੀ ਕਿਵੇਂ ਕਰਾਂ ਵੀ ਇਹ ਇੰਨੀ ਖੁਸ਼ੀ ਹੈ।